ਨਹੀਂ ਜਾਣਾ ਬਾਹਰ? ਹਾਂਜੀ, ਨਹੀਂ ਜਾਣਾ। ਚਲੋ ਇੱਥੇ ਦੱਸੋ ਕੀ ਕਰਨਾ? ਖੇਤੀ ਕਰ ਲਓ ਜੀ। ਖੇਤੀ ਉਹ ਕਰ ਲੂ ਜਿਹਦੇ ਕੋਲ ਜ਼ਮੀਨ ਆ, ਜਿਹਦੇ ਕੋਲ ਹੈ ਨਹੀਂ ਉਹ ਗਮਲੇ 'ਚ ਕਰ ਲੈ ਖੇਤੀ, ਕਿੱਥੇ ਕਰ ਲਏ ਉਹ ਖੇਤੀ?
ਹੈ ਨਹੀਂ ਉਹ ਰਾਈਟ।
ਕੱਲ੍ਹ ਵੀ ਪੋਡਕਾਸਟ ਤੇ ਇਦਾਂ ਦੀਆਂ ਗੱਲਾਂ ਸੁਣਨ ਨੂੰ ਮਿਲਦੀਆਂ। ਹੁਣ ਮੈਂ ਬਾਈ ਜੀ ਦਾ ਨਾਮ ਨਹੀਂ ਲਵਾਂਗਾ because ਬਹੁਤ ਰੈਪੂਟੇਟਿਡ ਇਮੀਗ੍ਰੇਸ਼ਨ ਲਾਇਰ ਨੇ ਪੰਜਾਬ ਦੇ, ਪਰ ਮੈਂ ਉਹਨਾਂ ਦੀਆਂ ਗੱਲਾਂ ਨਾਲ ਬਿਲਕੁਲ ਸਹਿਮਤ ਨਹੀਂ ਹਾਂ। ਤੇ ਅੱਜ ਆਪਾਂ ਇਸੇ ਹੀ ਗੱਲ ਤੇ ਵਿਚਾਰ ਕਰਾਂਗੇ ਕਿ ਕੀ ਬਾਹਰ ਜਾਣਾ ਚਾਹੀਦਾ ਦੋ ਹਜ਼ਾਰ ਪੱਚੀ ਦੇ ਵਿੱਚ ਜਾਂ ਨਹੀਂ, ਕੀ ਓਪਰਚੁਨਿਟੀਜ਼ ਨੇ, ਕੀ ਬਾਹਰ ਦੀ ਸੱਚਾਈ ਹੈ, ਕਿਹਨੂੰ ਬਾਹਰ ਜਾਣਾ ਚਾਹੀਦਾ, ਕਿਹਨੂੰ ਬਾਹਰ ਨਹੀਂ ਜਾਣਾ ਚਾਹੀਦਾ। ਬਣੇ ਰਹੋ, ਆਉਣ ਵਾਲੇ ਕੁਝ ਮਿੰਟਾਂ ਦੇ ਵਿੱਚ ਆਪਾਂ ਇੱਕ ਇੱਕ ਕਰਕੇ ਇਹਨਾਂ ਸਾਰੇ ਟੌਪਿਕਸ ਨੂੰ ਕਵਰ ਕਰਾਂਗੇ। ਸਭ ਤੋਂ ਪਹਿਲਾਂ ਵੱਡੀ ਗੱਲ ਹੈ ਕਿ ਆਪਾਂ ਥੋੜ੍ਹਾ ਜਿਹਾ ਪਿੱਛੇ ਜਾ ਕੇ ਦੇਖੀਏ ਤਾਂ ਪਹਿਲਾਂ ਮਤਲਬ ਉੱਨੀ ਸੌ ਨੱਬੇ ਤੋਂ ਲੈ ਕੇ ਜੇ ਆਪਾਂ ਦੋ ਹਜ਼ਾਰ ਦਸ ਦੇ ਕਰੀਬ ਦੇਖੀਏ ਤਾਂ ਆਪਣੇ ਬੰਦੇ ਜਿਹੜੇ ਹੈਗੇ ਸੀ ਮੋਸਟਲੀ ਬਾਹਰ ਕੰਮ ਕਰਨ ਜਾਂਦੇ ਹੁੰਦੇ ਸੀ ਜਾਂ ਲੇਬਰਸ 'ਤੇ ਯੂਜ਼ਲੀ ਹੈ ਜਿਹੜੇ ਜਾਂਦੇ ਸੀ। ਉਹਦੇ 'ਚ ਦੁਆਬਾ ਰੀਜਨ ਹੈ ਜਿਹੜਾ ਉਹ CANADA ਅਮੈਰੀਕਾ ਬਹੁਤ ਗਿਆ ਅਤੇ ਮਾਲਵੇ ਦੇ ਵਿੱਚੋਂ ਬੰਦੇ ਦੁਬਈ ਬਹੁਤ ਗਏ, ਬਹਿਰੀਨ ਬਹੁਤ ਗਏ। ਪਰ ਉਸ ਤੋਂ ਬਾਅਦ ਕੰਮ ਸ਼ੁਰੂ ਹੋਇਆ ਤਾਂ ਸਟੱਡੀ ਵੀਜ਼ੇ ਵਾਲਾ। ਤਾਂ ਅਸਲ ਦੇ ਵਿੱਚ ਕੀ ਹੁੰਦਾ ਹੈ, ਇੱਕ ਬੱਚਾ ਜਿਹਨੇ ਹਜੇ ਸਿਰਫ ਬਾਰ੍ਹਵੀਂ ਕੀਤੀ ਹੈ ਉਹ ਸਟੱਡੀ ਵੀਜ਼ੇ 'ਤੇ CANADA, ਆਸਟ੍ਰੇਲੀਆ ਇੱਦਾਂ ਦੇ ਮੁਲਕਾਂ 'ਚ ਜਾਂਦਾ। ਪਰ ਬੇਸਿਕਲੀ ਇਹਨਾਂ ਦੇਸ਼ਾਂ ਨੇ ਇੱਦਾਂ ਦੇ ਕੋਰਸਿਸ ਸਪੈਸੀਫਿਕਲੀ ਡਿਜ਼ਾਈਨ ਕੀਤੇ ਜਿਹੜੇ ਬਾਹਰਲੇ ਇਮੀਗ੍ਰੇਟ ਜਿਹੜੇ ਸਟੂਡੈਂਟਸ ਹੈ ਉਹ ਆ ਕੇ ਉਹਨਾਂ ਕੋਰਸਿਸ ਨੂੰ ਚੂਜ਼ ਕਰਨ ਅਤੇ ਉੱਥੇ ਪੜ੍ਹਨ। ਭਾਵੇਂ ਇਹਨਾਂ ਦੇਸ਼ਾਂ ਦਾ ਮੰਤਵ ਇਹ ਸੀ ਕਿ ਠੀਕ ਹੈ ਯਾਰ, ਬੰਦਾ ਸਾਡੇ ਕੋਲ ਆਊਗਾ, ਸਾਡੇ ਕੋਲ ਪੜ੍ਹੂਗਾ, ਅੱਗੇ ਵਰਕ ਪਰਮਿਟ ਲਊਗਾ, ਵਾਪਿਸ ਚੱਲ ਜੂਗਾ। ਪਰ ਆਪਣੇ ਲੋਕ ਜਿਹੜੇ ਜਾਂਦੇ ਸੀ ਉਹ ਮਾਈਂਡਸੈਟ ਨਾਲ ਜਾਂਦੇ ਸੀ ਪੀ ਆਰ ਦੇ ਨਾਲ ਕਿ ਅਸੀਂ ਉੱਥੇ ਜਾਵਾਂਗੇ, ਉੱਥੇ ਪੱਕੇ ਹੋਵਾਂਗੇ। ਹੁਣ ਇੱਥੇ ਵੱਡੀ ਪ੍ਰੋਬਲਮ ਕਿੱਥੇ ਆਉਂਦੀ ਹੈ ਕਿ ਆਪਣੇ ਜੋ ਵੀ ਬੰਦੇ ਬਾਹਰ ਜਾ ਰਹੇ ਸੀ ਉਹਨਾਂ ਨੂੰ ਕਲੈਰਿਟੀ ਹੀ ਨਹੀਂ ਸੀ ਕਿ ਉਹ ਕਿਸ ਕੋਰਸ 'ਚ ਜਾ ਰਹੇ ਨੇ, ਕੀ ਕਰਨ ਜਾ ਰਹੇ ਨੇ। ਉਹਨਾਂ ਦੇ ਦਿਮਾਗ 'ਚ ਸਿਰਫ ਇਹ ਸੀ ਕਿ ਹਾਂ ਯਾਰ ਅਸੀਂ ਬਾਹਰ ਜਾਣਾ, ਅਤੇ ਇਹਦਾ ਹੀ ਫਾਇਦਾ ਲਿਆ ਆਪਣੇ ਇੱਥੋਂ ਦੇ ਇਮੀਗ੍ਰੈਂਟ ਵਾਲੇ ਏਜੰਟਸ ਨੇ। ਸਟੂਡੈਂਟ ਨੇ ਜਾ ਕੇ ਸਿੱਧੀ ਗੱਲ ਕਹੀ ਕਿ ਬਾਈ ਅਸੀਂ CANADA ਜਾਣਾ। ਉਹਨਾਂ ਨੇ ਆਪਦੀ ਮਰਜ਼ੀ ਦਾ ਕੋਰਸ ਦਿੱਤਾ ਅਤੇ ਨਾਲ ਦੀ ਨਾਲ ਸਟੂਡੈਂਟ ਨੂੰ ਬਾਹਰ ਚੜ੍ਹਾ ਤਾ। ਉਹਦੀ ਫੀਲਡ, ਉਹਦੀ ਸਟਰੀਮ, ਉਹ ਅੱਗੇ ਕੀ ਕਰਨਾ ਚਾਹੁੰਦਾ, ਉਹਦਾ ਇੰਟਰਸਟ ਕੀ ਹੈ, ਇਹਦੇ ਨਾਲ ਕੋਈ ਵੀ ਮਸਲਾ ਕਿਸੇ ਨੂੰ ਵੀ ਨਹੀਂ ਆ। ਏਜੰਟਸ ਨੂੰ ਆਪਦੀ ਕਮਾਈ ਤੱਕ ਮਸਲਾ ਸੀ, ਕਿਉਂਕਿ ਆਈਡਲੀ ਏਜੰਟਸ ਦਾ ਵਰਕ ਮਾਡਲ ਕਿਵੇਂ ਚੱਲਦਾ ਕਿ ਜੇ ਇੱਕ ਏਜੰਟ ਹੈ ਉਹ ਬਾਹਰ ਨੂੰ ਬੱਚੇ ਨੂੰ ਭੇਜਦਾ ਤਾਂ ਉਹਨੂੰ ਉਹਦੀ ਫੀਸ ਦੇ ਵਿੱਚੋਂ ਕਮਿਸ਼ਨ ਆਉਂਦਾ, ਤਾਂ ਕਾਲਜ ਹੈ ਜਿਹੜਾ ਉਹ ਇੰਟਰਨੈਸ਼ਨਲ ਸਟੂਡੈਂਟਸ ਦੇ ਬੰਦੇ ਏਜੰਟ ਨੂੰ ਕਮਿਸ਼ਨ ਆਉਂਦਾ। ਇੱਥੋਂ ਤੱਕ ਕਿ ਕਈ ਕਾਲਜਿਸ ਤਾਂ ਹਰ ਫੀਸ 'ਤੇ ਕਮਿਸ਼ਨ ਦਿੰਦੇ ਨੇ। ਅਤੇ ਇਹਨੂੰ ਇੱਕ ਲੈਵਲ ਹੋਰ ਡੀਪ ਕਰ ਲਈਏ ਤਾਂ ਕਈ ਏਜੰਟਸ ਨੇ ਤਾਂ ਆਪਦੇ ਕਾਲਜਿਸ ਦੇ ਵਿੱਚ ਆਪਦੇ ਪੱਕੇ ਬੰਦੇ ਵੀ ਬਿਠਾ ਰੱਖੇ ਨੇ ਅਤੇ ਕਈਆਂ ਦੇ ਤਾਂ ਆਪਦੇ ਕਾਲਜਿਸ ਵੀ ਨੇ ਪ੍ਰਾਈਵੇਟ, ਜਿਹੜੇ ਇੱਦਾਂ ਦਾ ਕੰਮ ਹੈ ਜਿਹੜਾ ਉਹ ਅੱਗੇ ਤੋਰ ਰਹੇ ਸੀ। ਹੁਣ ਇਹਦੇ ਵਿੱਚ ਪ੍ਰੋਬਲਮ ਕਿੱਥੇ ਆ ਗਈ? ਭਾਵੇਂ CANADA ਵਰਗੇ ਮੁਲਕਾਂ ਦੇ ਵਿੱਚ ਟ੍ਰੇਡਿਡ ਜੋਬਸ ਦੇ ਵਿੱਚ ਵੀ ਕਮਾਈ ਠੀਕ ਹੈ, ਪਰ ਫਿਰ ਵੀ ਉਹਦੇ ਵਿੱਚ ਜਿਹੜੀ ਗਰੋਥ ਹੈ ਉਹ ਓਨਾ ਨਜ਼ਰ ਨਹੀਂ ਆਉਂਦਾ, ਜਿਹਦੇ ਕਰਕੇ ਆਪਣੇ ਜਿਹੜੇ ਕਈ ਸਟੂਡੈਂਟਸ ਹੈ ਉਹ ਬਹੁਤ ਜ਼ਿਆਦਾ ਇਕਨੋਮਿਕਲੀ ਕ੍ਰੈਸ਼ ਹੋ ਚੁੱਕੇ ਨੇ ਜਾਂ ਫਾਈਨੈਂਸ਼ੀਅਲੀ that ਥੱਲੇ ਆ ਚੁੱਕੇ ਨੇ। ਤਾਂ ਹੁਣ ਅੱਗੇ ਜਿਹੜੀਆਂ ਪ੍ਰੋਬਲਮਸ ਨੇ ਉਹ ਕਿੱਥੋਂ ਸ਼ੁਰੂ ਹੁੰਦੀਆਂ?
ਸਭ ਤੋਂ ਪਹਿਲੀ ਜਿਹੜੀ ਮੇਨ ਪ੍ਰੋਬਲਮ ਆਉਂਦੀ ਹੈ, ਉਹ ਹੈ ਆਰ ਓ I. R O I ਮਤਲਬ ਰਿਟਰਨ ਔਨ ਇਨਵੈਸਟਮੈਂਟ। ਟਿਪੀਕਲੀ ਇੱਕ ਸਟੂਡੈਂਟ ਦਾ ਪੰਦਰਾਂ ਤੋਂ ਵੀਹ ਲੱਖ ਰੁਪਏ ਆਉਂਦਾ ਜਦੋਂ ਕਿਸੇ CANADA ਵਰਗੇ ਮੁਲਕ 'ਚ ਜਾਂਦਾ, ਰਾਈਟ? ਤਾਂ ਉਸ ਤੋਂ ਬਾਅਦ ਉਹਦਾ ਵੀਹ ਲੱਖ ਰਿਕਵਰ ਕਦੋਂ ਹੋਊਗਾ? ਇਹ ਬਹੁਤ ਵੱਡੀ ਪ੍ਰੋਬਲਮ ਹੈ। ਇਹ ਆਪਣੇ ਬੰਦੇ ਬਿਲਕੁਲ ਵੀ ਸੋਚਣਾ ਸ਼ੁਰੂ ਨਹੀਂ ਕਰਦੇ। ਹੁਣ ਮੰਨ ਜੋ ਕਿ ਬੱਚਾ ਆਪਣਾ ਵਰਕ ਪਰਮਿਟ ਤੇ ਹੋ ਗਿਆ, ਉਸ ਤੋਂ ਬਾਅਦ ਉਹਨੇ ਕਮਾਈ ਕਰਨੀ ਸ਼ੁਰੂ ਕੀਤੀ, ਰਾਈਟ? ਪਰ ਉਹ ਨਾਲ ਦੀ ਨਾਲ ਆਈਫੋਨ ਭੇਜਣੇ ਸ਼ੁਰੂ ਕਰ ਦਿੰਦੇ ਆ, ਖਰਚੇ ਕਰਨੇ ਸ਼ੁਰੂ ਕਰ ਦਿੰਦੇ ਆ, ਪਰ ਜਿਹੜਾ ਉਹਦਾ ਮੋਟਾ ਮੋਟਾ ਵੀਹ ਲੱਖ ਰੁਪਏ ਲਾਇਆ ਸੀ ਉਹਨੂੰ ਉੱਥੇ ਭੇਜਣ ਤੇ, ਉਹ ਤਾਂ ਹਜੇ ਵੀ ਨੈਗੇਟਿਵ 'ਚ ਚੱਲੀ ਜਾਂਦਾ। ਤਾਂ ਟਿਪੀਕਲੀ ਜਵਾਕ ਜਿਹੜਾ ਹੈਗਾ ਉਹ ਫ੍ਰੀ ਹੁੰਦਾ ਹੈ ਜਾਂ ਉਹਦੀ ਆਰ ਓ ਆਈ ਪੋਜ਼ੀਟਿਵ ਹੁੰਦੀ ਹੈ ਸਾਲ ਡੇਢ ਸਾਲ ਬਾਅਦ, ਜਦੋਂ ਵੀਹ, ਪੱਚੀ, ਤੀਹ ਤੋਂ ਉੱਪਰ ਲੱਖ ਰੁਪਏ ਕਮਾ ਲੈਂਦਾ। ਪਰ ਆਪਣੇ ਬੰਦਿਆਂ ਦਾ ਇਹ ਫਾਈਨੈਂਸ਼ੀਅਲ ਮੈਥ ਬਿਲਕੁਲ ਕਮਜ਼ੋਰ ਹੈ। ਆਪਣੇ ਬੰਦਿਆਂ ਨੂੰ ਮੋਟਾ ਮੋਟਾ ਗੇਮ ਇਹ ਹੈ ਕਿ ਹਾਂ, ਜਵਾਕ ਨੂੰ ਵਰਕ ਪਰਮਿਟ ਮਿਲ ਗਿਆ, ਉਹਨੂੰ ਕੋਈ ਜੌਬ ਮਿਲ ਗਈ, ਉਸ ਤੋਂ ਬਾਅਦ ਦੜਾ ਦੜ ਹੈ ਕਿ ਹਾਂਜੀ, ਸਾਡਾ ਮੁੰਡਾ ਤਾਂ ਕਮਾਉਣਾ ਸ਼ੁਰੂ ਕਰਤਾ। ਅਗਲੀ ਜਿਹੜੀ ਮੇਨ ਪ੍ਰੋਬਲਮ ਹੈ, ਜੋ CANADA, ਆਸਟ੍ਰੇਲੀਆ, ਨਿਊਜ਼ੀਲੈਂਡ ਇਹਨਾਂ ਮੁਲਕਾਂ ਦੇ ਵਿੱਚ ਆਪਾਂ ਨਹੀਂ ਕੰਸੀਡਰ ਕਰਦੇ, ਉਹ ਹੈ cost of living. Cost of living ਕੀ ਹੁੰਦਾ? ਕਿ ਤੁਹਾਡੇ ਰਹਿਣ ਦਾ ਕਿੰਨਾ ਖਰਚ ਹੈ ਜਿਹੜਾ ਉਹ ਤੁਹਾਡਾ ਮਹੀਨੇ ਦਾ ਆਉਂਦਾ, ਜਾਂ ਤੁਹਾਡੀਆਂ ਡੇ ਟੂ ਡੇ ਨੀਡਸ, ਜਿਵੇਂ ਤੁਹਾਡੀ ਸਬਜ਼ੀ ਹੋ ਗਈ, CANADA ਲੈ ਲਈ ਗਰੋਸਰੀ ਹੋ ਗਈ, ਰੈਂਟ ਹੋ ਗਿਆ, ਹੋਰ ਸਾਰੀਆਂ ਚੀਜ਼ਾਂ ਹੋ ਗਈਆਂ, ਉਹ 'ਤੇ ਤੁਹਾਡਾ ਕਿੰਨਾ ਖਰਚ ਆਉਂਦਾ। ਤਾਂ ਟਿਪੀਕਲੀ ਸਟੱਡੀਜ਼ ਇਹ ਕਹਿੰਦੀਆਂ ਨੇ ਕਿ CANADA ਅਤੇ ਇੰਡੀਆ ਦੇ ਕੋਸਟ ਆਫ ਲਿਵਿੰਗ ਦੇ ਵਿੱਚ ਦੋ ਸੌ ਪਰਸੈਂਟ ਦਾ ਫਰਕ ਹੈ। ਹੁਣ ਕਈ ਬੰਦੇ ਇੱਥੇ ਕਹਿਣਗੇ, ਬਈ ਪੈਸਾ ਵੀ ਤਾਂ ਵੱਧ ਕਮਾਉਂਦੇ ਹੋ। ਪਰ ਜੇ ਪੈਸਾ ਵੱਧ ਕਮਾਉਂਦੇ ਹੋ ਤਾਂ ਬਾਈ ਜੀ ਤੁਹਾਡਾ ਪੈਸਾ ਲੱਗਦਾ ਵੀ ਵੱਧ ਹੈ। ਉਸ ਤੋਂ ਅਗਲੀ ਗੱਲ ਨੂੰ ਗੱਲ ਦੱਸਦਾ, ਤੇ ਈਵਨ ਇਹ ਇਮੀਗ੍ਰੈਂਟਸ ਲਈ ਨਹੀਂ ਹੈ, ਇਹ ਸਾਰਿਆਂ ਲਈ ਹੈ। CANADA ਦੇ ਫਿਗਰਸ ਨੇ ਕਿ CANADA ਦਾ ਜਿਹੜਾ ਹਾਊਸ ਹੋਲਡ ਡੈਪਟ ਹੈ ਉਹ ਬਹੁਤ ਜ਼ਿਆਦਾ, ਉਹ ਇੱਥੋਂ ਤੱਕ ਹੈ ਕਿ ਉਹ ਇੱਕ ਸੌ ਚੁਰਾਸੀ ਪਰਸੈਂਟ ਹੈ। ਤਾਂ ਉਹਦੇ ਮਤਲਬ ਇਹ ਲਾਓ ਕਿ ਜੇ ਉਹ ਇੱਕ ਡਾਲਰ ਕਮਾਉਂਦੇ ਆ ਤਾਂ ਉਹਨਾਂ ਦੇ ਇੱਕ ਪੁਆਇੰਟ ਚੁਰਾਸੀ ਡਾਲਰ ਹੈ ਜਿਹੜਾ ਉਹ ਉਹਨਾਂ ਦੇ ਉੱਪਰ ਕਰਜ਼ਾ ਹੈ। ਤੇ ਇੱਦਾਂ ਦੀ ਇਕੋਨਮੀ ਦੇ ਵਿੱਚ ਆਪਣੇ ਬੰਦੇ ਕਿਵੇਂ ਸਰਵਾਈਵ ਕਰਨਗੇ? ਇਹ ਬਹੁਤ ਵੱਡਾ ਕੁਐਸਚਨ ਵਾਲਾ ਪੁਆਇੰਟ ਹੈ। ਹੁਣ CANADA ਜਾਣਾ ਕਿਹਨੂੰ ਚਾਹੀਦਾ, ਕਿਹਨੂੰ ਨਹੀਂ ਜਾਣਾ ਚਾਹੀਦਾ ਤੇ ਪੰਜਾਬ 'ਚ ਕੀ ਓਪਰਚੁਨਿਟੀਜ਼ ਨੇ, ਆਓ ਆਪਾਂ ਉਹਨਾਂ ਬਾਰੇ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ, ਕੀ CANADA, ਅਮਰੀਕਾ, ਨਿਊਜ਼ੀਲੈਂਡ ਜਾਣਾ ਮਾੜੀ ਗੱਲ ਹੈ? Answer is no. ਪਰ ਕਿਹਨੂੰ ਜਾਣਾ ਚਾਹੀਦਾ? ਸਭ ਤੋਂ ਪਹਿਲਾਂ ਮੈਨੂੰ ਇਹ ਲੱਗਦਾ, ਇਹ ਮੇਰਾ ਪਰਸਨਲ ਓਪੀਨੀਅਨ ਹੈ, ਉਹਨਾਂ ਬੰਦਿਆਂ ਨੂੰ ਜਾਣਾ ਚਾਹੀਦਾ ਜਿਨ੍ਹਾਂ ਨੂੰ ਇਹ ਲੱਗਦਾ ਕਿ ਬਾਈ ਸਾਡਾ ਦਿਮਾਗ ਚੱਲਦਾ ਨਹੀਂ, ਅਸੀਂ ਸਿੱਧਾ ਬਿਨਾਂ ਦਿਮਾਗ ਵਾਲਾ ਲੇਬਰ ਵਾਲਾ ਕੰਮ ਕਰ ਸਕਦੇ ਹਾਂ, ਸਾਨੂੰ ਜ਼ੋਰ ਵਾਲਾ ਕੰਮ ਕਰਾ ਲਓ, ਸਾਨੂੰ ਦਿਮਾਗ ਲਾਉਣ ਲਈ ਨਾ ਕਹੋ। ਉਹਨਾਂ ਲਈ ਉਹ ਕੰਟਰੀਜ਼ ਬੈਸਟ ਨੇ। ਕਿਉਂ? ਕਿਉਂਕਿ ਟ੍ਰੇਡੀ ਉੱਥੇ ਜੌਬਸ ਨੇ, ਤੁਸੀਂ ਟ੍ਰੇਡੀ ਜੌਬਸ ਕਰ ਸਕਦੇ ਹੋ, ਤਾਂ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਚੰਗੀਆਂ ਕੰਟਰੀਜ਼ ਨੇ। ਸੈਕਿੰਡ, ਜਿਹੜੇ ਬੰਦੇ ਨੂੰ ਸੋਸ਼ਲ ਸਟਰਕਚਰ ਨਾਲ ਕੋਈ ਬਾਹਲਾ ਫਰਕ ਨਹੀਂ ਪੈਂਦਾ, ਉਹਨਾਂ ਕੰਟਰੀਜ਼ ਦੇ ਵਿੱਚ ਸੋਸ਼ਲ ਟਾਈਜ਼ ਆ ਜਿਹੜੀਆਂ ਉਹ ਬਹੁਤ ਜ਼ਿਆਦਾ ਸਟਰੋਂਗ ਨਹੀਂ ਹੈਗੀਆਂ। ਇੱਕ ਹਿਸਾਬ ਨਾਲ ਵੈਸੇ ਵੀ ਪੋਪੂਲੇਸ਼ਨ ਘੱਟ ਹੈ, ਹਰ ਬੰਦਾ ਹੈਗਾ ਜਿਹੜਾ ਉਹ ਉੱਥੇ ਕਲਚਰ ਹੀ ਕੰਮ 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 ਦਾ। ਤਾਂ ਜਿਹੜੇ ਬੰਦੇ ਦੀ ਸੋਸ਼ਲ ਟਾਈਜ਼ ਹੈ ਉਹ ਸਟਰੋਂਗ ਨਹੀਂ ਹੈਗੀਆਂ, ਜਿਹਨੂੰ ਫਰਕ ਹੀ ਨਹੀਂ ਪੈਂਦਾ, ਜਿਹਨੂੰ ਰਿਸ਼ਤੇਦਾਰਾਂ ਨਾਲ, ਦੋਸਤਾਂ ਨਾਲ ਕੋਈ ਫਰਕ ਨਹੀਂ ਪੈਂਦਾ, ਜਿਹੜਾ ਇੱਥੇ ਵੀ ਇਕੱਲਾ ਹੀ ਰਹਿੰਦਾ ਸੀ, ਇੱਥੇ ਵੀ ਕਮਰੇ 'ਚ ਹੀ ਵੜਿਆ ਰਹਿੰਦਾ ਸੀ, ਮੈਨੂੰ ਲੱਗਦਾ ਕਿ ਉਹਨੂੰ ਬਾਹਰ ਚਲੇ ਜਾਣਾ ਚਾਹੀਦਾ। ਉਹਦੇ ਲਈ ਉਹ ਕੰਟਰੀਜ਼ ਆ ਜਿਹੜੀਆਂ ਉਹ ਜ਼ਿਆਦਾ ਬੈਟਰ ਨੇ। ਤੀਸਰੀ ਗੱਲ, ਜਿਹੜਾ ਆਪਦੇ ਕਰੀਅਰ ਜਾਂ ਸਕਿੱਲ ਲਈ ਬਹੁਤ ਜ਼ਿਆਦਾ ਕਲੀਅਰ ਹੈ ਹੁਣ ਇੱਥੇ ਮੇਰਾ ਕਈ ਬੰਦੇ ਕਹਿਣਗੇ ਕਿ ਬਾਈ ਇੱਕ ਪਾਸੇ ਤੁਸੀਂ ਕਹਿੰਦੇ ਹੋ ਉੱਧਰ ਕੁਝ ਰੱਖਿਆ ਨਹੀਂ, ਦੂਜੇ ਪਾਸੇ ਤੁਸੀਂ ਕਹਿੰਦੇ ਹੋ ਕਿ ਇਹ ਕਿਉਂ ਹੈ। ਹੁਣ ਮੇਰੇ ਕੋਲ ਇੱਥੇ ਇੱਦਾਂ ਦੀਆਂ ਐਗਜ਼ਾਮਪਲਸ ਨੇ, ਮੇਰੇ ਸਰਕਲ 'ਚ ਇੱਦਾਂ ਦੀਆਂ ਐਗਜ਼ਾਮਪਲਸ ਨੇ। ਸਾਡੇ ਕੋਲ ਇੱਥੇ ਇੱਕ ਨੈਟਵਰਕ ਇੰਜੀਨੀਅਰ ਸੀ, ਉਹਨੇ ਬਾਹਰ ਜਾ ਕੇ ਮਾਸਟਰਸ ਕਰਨੀ ਸੀ ਨੈਟਵਰਕਿੰਗ ਦੀ। ਉਹਦੇ ਲਈ ਉਹ ਬਹੁਤ ਜ਼ਿਆਦਾ ਵਧੀਆ ਸੀ ਕਿਉਂਕਿ ਉਹਨੂੰ ਪਤਾ ਸੀ ਉਹਨੇ ਕੀ ਕਰਨਾ, ਕਿਵੇਂ ਕਰਨਾ, ਰਾਈਟ? ਇੰਗਲਿਸ਼ ਉਹਦੀ ਠੀਕ ਸੀ। ਉਸ ਤੋਂ ਬਾਅਦ ਉਹਨੇ ਉੱਥੇ ਉੱਦਾਂ ਦੀ ਜੌਬ ਕੀਤੀ ਤੇ ਅੱਜ ਉਹ ਬਹੁਤ ਚੰਗਾ ਪੈਕੇਜ ਲੈ ਰਿਹਾ। ਮੈਂ ਸੈਲੀਬ੍ਰਿਟੀਜ਼ 'ਚ ਦੱਸ ਦਿੰਦਾ, ਬਹੁਤ ਇੱਦਾਂ ਦੇ ਬੰਦੇ ਨੇ। ਆਪਣਾ ਇੱਕ ਮੁੰਡਾ ਜਿਹੜਾ ਮੈਜੀਸ਼ੀਅਨ ਹੈ, ਉਹ ਜਦੋਂ ਬਾਹਰ ਗਿਆ ਉਹਨੂੰ ਬਹੁਤ ਜ਼ਿਆਦਾ ਐਕਸਪੋਜ਼ਰ ਮਿਲਿਆ। ਜਿਹੜੇ ਕੋਲ ਪਲਾਨ ਹੈ ਓਪਰਚੁਨਿਟੀਜ਼ ਦਾ, ਪਲਾਨ ਇਹ ਨਹੀਂ ਹੈ ਕਿ ਯਾਰ ਮੈਂ ਉੱਥੇ ਜਾ ਕੇ ਦੇਖ ਲੂੰਗਾ, ਪਲਾਨ ਇਹ ਨਹੀਂ ਹੈ ਕਿ ਮੈਂ ਉੱਥੇ ਜਾ ਕੇ ਆਹ ਕੋਰਸ ਕਰਕੇ ਇਹ ਕਰ ਲੂੰ। ਜੇ ਇੰਡੀਆ 'ਚ ਹੀ ਤੁਹਾਡੇ ਕੋਲ ਕੋਈ ਸਕਿੱਲ ਹੈ ਤਾਂ ਤੁਹਾਨੂੰ ਪਤਾ ਹੈ ਕਿ ਯਾਰ ਮੇਰੀ ਇਸ ਸਕਿੱਲ ਦੀ ਬਾਹਰ ਵੈਲਿਊ ਹੈ, ਮੈਨੂੰ ਇਸ ਸਕਿੱਲ ਦਾ ਬਾਹਰ ਐਕਸਪੋਜ਼ਰ ਮਿਲੂਗਾ, ਤਾਂ ਤੁਹਾਨੂੰ ਜ਼ਰੂਰ ਹੈ ਜਿਹੜਾ ਉਹ ਬਾਹਰ ਜਾਣਾ ਚਾਹੀਦਾ। ਇਹ ਮੇਰੀ ਰਾਏ ਰਹੂਗੀ। ਲਾਸਟ, ਕਿੰਨਾ ਬੰਦਿਆਂ ਨੂੰ ਬਾਹਰ ਜਾਣਾ ਚਾਹੀਦਾ? ਜਿਹੜੇ ਸਟਰਗਲ ਲਈ ਮੈਂਟਲੀ ਪ੍ਰਿਪੇਅਰ ਨੇ, ਜਿਨ੍ਹਾਂ ਨੂੰ ਇਹ ਪਤਾ ਕਿ ਯਾਰ ਜੇ ਮੈਨੂੰ ਇੱਕ ਟਾਈਮ ਕੰਮ ਨਾ ਮਿਲਿਆ ਤਾਂ ਮੈਂ ਫ੍ਰੀ ਰਹਿ ਪਊਂ, ਜਿਹਨੂੰ ਇਹ ਪਤਾ ਕਿ ਮੈਂ ਜ਼ੀਰੋ ਤੋਂ ਸਟਾਰਟ ਕਰ ਲੂੰ, ਕਿਉਂਕਿ ਇੱਥੇ ਕਈ ਬੰਦਿਆਂ ਨੂੰ ਇਹ ਨਹੀਂ ਪਤਾ ਕਿ ਯਾਰ ਆਪਾਂ ਤਾਂ ਜਾ ਕੇ ਘਰੇ ਕਹਿ ਦਿੰਦੇ ਹਾਂ, ਮਾਵਾਂ ਰੋਟੀ ਲਾ ਕੇ ਦੇ ਦਿੰਦੀਆਂ, ਉੱਥੇ ਮਾਂ ਨਹੀਂ ਹੋਣੀ। ਆਪਾਂ ਕਦੇ ਆਪਦੇ ਘਰਦਿਆਂ ਦਾ ਰੈਂਟ ਨਹੀਂ ਦਿੱਤਾ, ਰਾਈਟ? ਉੱਥੇ ਤੁਹਾਡੀ ਹਰ ਚੀਜ਼ ਰੈਂਟ ਨਾਲ ਆਊਗੀ। ਇੱਥੇ ਆਪਾਂ ਕਾਰਾਂ ਦੇ ਇੰਸ਼ੋਰੈਂਸ ਬਿਨਾਂ ਇੰਸ਼ੋਰੈਂਸਾਂ ਤੋਂ ਹੀ ਲਈ ਫਿਰਦੇ ਹਾਂ, ਉੱਥੇ ਮੰਥਲੀ ਇੰਸ਼ੋਰੈਂਸਿਸ ਆਉਂਦੇ ਨੇ ਅਤੇ ਕਾਨੂੰਨ ਬਹੁਤ ਜ਼ਿਆਦਾ ਸਖਤ ਨੇ। ਤਾਂ ਜਿਹੜਾ ਬੰਦਾ ਇਸ ਸਟਰਗਲ, ਇਸ ਸਿਸਟਮ 'ਚ ਜਾ ਕੇ ਪੈ ਸਕਦਾ, ਉਹਨੂੰ ਮੈਨੂੰ ਲੱਗਦਾ ਬਾਹਰ ਜਾਣਾ ਚਾਹੀਦਾ। ਨਹੀਂ ਉਹਨੇ ਨੂੰ ਇੰਡੀਆ ਦੇ ਜਾਂ ਪੰਜਾਬ ਦੇ ਵਿੱਚ ਹੀ ਬਹੁਤ ਕੁਛ ਹੈ, ਬੰਦਿਆਂ ਨੂੰ ਇੱਥੇ ਹੀ ਫੋਕਸ ਕਰਨਾ ਚਾਹੀਦਾ। ਹੁਣ ਫਿਰ ਉਹ ਮੇਨ ਸਵਾਲ ਕਿ ਪੰਜਾਬ ਵਿੱਚ ਹੈ ਕੀ, ਜਿਹੜਾ ਬਾਈ ਤੁਸੀਂ ਇਹ ਕਹਿੰਦੇ ਹੋ ਕਿ ਯਾਰ ਪੰਜਾਬ ਇੰਡੀਆ ਨੂੰ ਨਾ ਛੱਡ ਕੇ ਜਾਓ, ਇੱਥੇ ਜਿਹੜਾ ਹੈਗਾ ਉਹ ਬਹੁਤ ਕੁਛ ਹੈ। ਆਓ ਹੁਣ ਆਪਾਂ ਉਹ ਡਿਸਕਸ ਕਰਦੇ ਹਾਂ, ਓਪਰਚੁਨਿਟੀਜ਼ ਇਨ ਹੋਮਲੈਂਡ। ਜਦੋਂ ਵੀ ਆਪਾਂ ਪੰਜਾਬ ਦੀ ਗੱਲ ਕਰਦੇ ਹਾਂ ਨਾ, ਆਪਾਂ ਇਹ ਇਗਨੋਰ ਕਰ ਦਿੰਦੇ ਹਾਂ ਕਿ ਆਪਾਂ ਕਿਸ ਤਰ੍ਹਾਂ ਦੇ ਲੈਂਡਸਕੇਪ 'ਤੇ ਰਹਿੰਦੇ ਹਾਂ, ਰਾਈਟ? ਆਪਣੇ ਨੇੜੇ ਸਮੁੰਦਰ ਨਹੀਂ ਲੱਗਦਾ, ਆਪਣੇ ਪੰਜਾਬ ਦੇ ਵਿੱਚ ਤਾਂ ਪਹਾੜ ਹੈ ਹੀ ਨਹੀਂ। ਇਹਨਾਂ ਚੀਜ਼ਾਂ ਕਰਕੇ ਨਾ ਪੰਜਾਬ ਉਹ ਜਗ੍ਹਾ ਹੈ ਜਿਹੜੀ ਕਿ ਇੱਕ ਹਿਸਾਬ ਨਾਲ ਬਹੁਤ ਜ਼ਿਆਦਾ ਸੇਫ ਹੈ ਅਤੇ ਕਲਾਈਮੈਟਿਕਲੀ ਵੀ ਬਹੁਤ ਜ਼ਿਆਦਾ ਚੰਗੀ ਹੈ। ਇੱਥੇ ਠੰਡ ਵੀ ਠੀਕ ਠਾਕ ਹੁੰਦੀ ਹੈ, ਗਰਮੀ ਵੀ ਠੀਕ ਠਾਕ ਹੁੰਦੀ ਹੈ। ਹੁਣ ਜੇ ਤੁਸੀਂ ਬਾਹਰ ਜਾਂਦੇ ਹੋ, ਉੱਥੇ ਸਨੋਜ਼ ਪੈਂਦੀਆਂ ਨੇ, ਰਾਈਟ? ਕਈ ਰੀਜਨਸ ਦੇ ਵਿੱਚ ਫਲੱਡ ਆਉਣ ਦੇ ਚਾਂਸਿਸ ਹੁੰਦੇ ਨੇ। ਪਰ ਜੇ ਆਪਾਂ ਇਹਨਾਂ ਚੀਜ਼ਾਂ ਵੱਲ ਦੇਖਦੇ ਹਾਂ, ਪੰਜਾਬ 'ਚ ਐਡੇ ਸਕਾਈ ਸਕ੍ਰੈਪਰਸ ਵੀ ਨਹੀਂ ਹੈ ਜਾਂ ਅਰਥਕੁਏਕ ਵਾਲੇ ਜ਼ੋਨ 'ਚ ਵੀ ਨਹੀਂ ਆਉਂਦਾ ਕਿ ਨੈਚੁਰਲ ਡਿਜ਼ਾਸਟਰ ਇੱਥੇ ਕੋਈ ਆ ਜਾਊ। ਟੈਕਨੀਕਲੀ ਆਪਾਂ ਬਹੁਤ ਜ਼ਿਆਦਾ ਸੇਫ ਥਾਂ 'ਤੇ ਬੈਠੇ ਹਾਂ। ਤਾਂ ਇੱਥੇ ਓਪਰਚੁਨਿਟੀਜ਼ ਕੀ ਕੀ ਨੇ? ਸਭ ਤੋਂ ਵੱਡੀ ਓਪਰਚੁਨਿਟੀ ਜਿਹੜੀ ਪੰਜਾਬ ਨੂੰ ਇਹੀ ਕਿਹਾ ਜਾਂਦਾ ਜਿਹਦੇ 'ਚ ਕੁਛ ਨਹੀਂ, ਉਹਦੇ ਵਿੱਚ ਹੀ ਬਹੁਤ ਵੱਡੀ ਓਪਰਚੁਨਿਟੀ ਹੈ ਜਿਹੜੀ ਉਹ ਲੁਕੀ ਹੋਈ ਹੈ, ਉਹ ਹੈ ਫਾਰਮਿੰਗ ਦੇ ਵਿੱਚ। ਹੁਣ ਇੱਥੇ ਜਦੋਂ ਮੈਂ ਫਾਰਮਿੰਗ ਕਹਿੰਦਾ ਨਾ, ਤਾਂ ਟਰੈਡੀਸ਼ਨਲ ਫਾਰਮਿੰਗ ਦੇ ਵਿੱਚ ਨਹੀਂ ਤੁਹਾਡੀਆਂ ਓਪਰਚੁਨਿਟੀਜ਼ ਹੈਗੀਆਂ। ਪੰਜਾਬ ਦੇ ਵਿੱਚੋਂ ਜਦੋਂ ਫਾਰਮਿੰਗ ਦੇ ਰਿਲੇਟਡ ਬ੍ਰੈਂਡ ਬਣਨੇ ਸ਼ੁਰੂ ਹੋਣਗੇ ਨਾ, ਤਾਂ ਉਹ ਬਹੁਤ ਜ਼ਿਆਦਾ ਸਕੇਲ ਕਰਨਗੇ, ਕਿਉਂਕਿ ਆਪਣੇ ਕੋਲ ਇੱਥੇ ਪ੍ਰੋਡਕਸ਼ਨ ਹੈ ਅਤੇ ਆਪਣੇ ਲੋਕ ਪੜ੍ਹੇ ਲਿਖੇ ਵੀ ਨੇ, ਆਪਣੇ ਬੰਦੇ ਬਾਹਰ ਬੈਠੇ ਨੇ, ਤਾਂ ਐਕਸਪੋਜ਼ਰ ਵੀ ਹੈਗਾ। ਤੁਸੀਂ ਪੰਜਾਬ ਦੀ ਇੱਕ ਚੀਜ਼ ਪੂਰੇ ਵਰਲਡ ਵਾਈਡ ਵੇਚ ਸਕਦੇ ਹੋ, ਕਿਉਂਕਿ ਆਪਣੇ ਬੰਦੇ ਫੈਲੇ ਹੋਏ ਨੇ। ਤਾਂ ਜਦੋਂ ਪੰਜਾਬ 'ਚੋਂ ਤੁਸੀਂ ਕੋਈ ਬ੍ਰਾਂਡ ਕੱਢ ਦੋਗੇ, ਉਹ ਘਿਓ ਦਾ ਬ੍ਰਾਂਡ ਹੋ ਸਕਦਾ ਹੈ, ਕਿਸੇ ਫੂਡ ਆਈਟਮ ਦਾ, ਪ੍ਰੋਸੈਸਡ ਫੂਡ ਦਾ ਬ੍ਰਾਂਡ ਹੋ ਸਕਦਾ ਹੈ, ਉਹਦੀ ਬਹੁਤ ਵੱਡੀ ਓਪਰਚੁਨਿਟੀ ਹੈ। ਤੇ ਆਪਣੇ ਕੋਲੇ ਇੱਕ ਨਹੀਂ, ਬਹੁਤ ਸਾਰੀਆਂ ਇੱਦਾਂ ਦੀਆਂ ਐਗਜ਼ਾਮਪਲਸ ਨੇ।
ਕੋਈ ਮੈਦਾ ਮੁੱਦਾ ਨਹੀਂ ਵਿੱਚ?
ਕੋਈ ਕੁਛ ਨਹੀਂ ਬਾਈ, ਮੈਦੇ ਤੋਂ ਰਹਿਤ ਹੀ ਹੈ ਸਾਰਾ ਕੁਛ।
ਓਕੇ, ਠੀਕ ਆ। ਹੋਰ ਕੀ ਹੁੰਦਾ ਭਾਜੀ ਆਪਣੇ ਕੋਲ?
ਹਾਂਜੀ, ਫਿਰ ਅੱਗੇ ਜਿਵੇਂ ਆਪਣਾ ਮੂਲ ਅਨਾਜ ਆ ਗਈ, ਕੋਧਰਾ, ਕੰਗਣੀ, ਮਿਲਟ।
ਓਕੇ।
ਮੈਂ ਕੁਝ ਨਾਮ ਵੀ ਲਊਂਗਾ। ਜੈਗਰ ਕੇਨ ਨਾਮ ਦਾ ਬ੍ਰਾਂਡ ਹੈ, ਉਹ ਬਹੁਤ ਪ੍ਰੀਮੀਅਮ ਲੈਵਲ 'ਤੇ ਬ੍ਰਾਂਡ ਨੂੰ ਐਸਟੈਬਲਿਸ਼ ਕਰ ਚੁੱਕੇ ਨੇ ਬਾਈ। ਬੜਗਾਰੀ ਗੁੜ ਬਹੁਤ ਜ਼ਿਆਦਾ ਤਕੜੇ ਲੈਵਲ 'ਤੇ ਉਹ ਬੰਦੇ ਆਪਦਾ ਬ੍ਰਾਂਡ ਬਣਾ ਚੁੱਕੇ ਨੇ। ਡੇਅਰੀ ਦੇ ਵਿੱਚ ਬਹੁਤ ਬੰਦੇ ਆ ਜਿਹੜੇ ਬਹੁਤ ਚੰਗਾ ਕਰ ਰਹੇ ਨੇ ਤੇ ਹਜੇ ਵੀ ਰੂਮ ਪਿਆ ਹੈ, ਰਾਈਟ, ਕਿਉਂਕਿ ਆਪਣੇ ਕੋਲੇ ਉਹ ਜਗ੍ਹਾ ਹੈਗੀ ਹੈ, ਆਪਣੇ ਕੋਲੇ ਉਹ ਇਨਫਰਾ ਹੈਗਾ ਜਿਹੜਾ ਆਪਾਂ ਯੂਜ਼ ਕਰ ਸਕਦੇ ਹਾਂ ਫਾਰਮਿੰਗ ਦੇ ਲਈ। ਸੈਕਿੰਡ ਕੀ ਹੈ, ਪੰਜਾਬ ਦੇ ਵਿੱਚ ਬਿਜ਼ਨਸ ਓਪਰਚੁਨਿਟੀਜ਼ ਬਹੁਤ ਨੇ, ਕਿਉਂਕਿ ਪੰਜਾਬੀਆਂ ਦੀ ਸਪੈਂਡ ਕਪੈਸਿਟੀ ਹੈ ਨਾ ਜਿਹੜੀ, ਉਹ ਬਹੁਤ ਜ਼ਿਆਦਾ। ਜੋ ਤੁਸੀਂ ਪੰਜਾਬ 'ਚੋਂ ਨਿਕਲ ਕੇ ਸੈਰ ਕਰੋਗੇ ਨਾ ਇੰਡੀਆ ਦੀ ਜਾਂ ਮਤਲਬ ਕਈ ਪਾਰਟੀਕੂਲਰ ਸਟੇਟਸ ਦੀ, ਤਾਂ ਤੁਹਾਨੂੰ ਇਹ ਫੀਲ ਹੋਊਗਾ ਕਿ ਯਾਰ ਸਾਡੇ ਲੋਕ ਬਹੁਤ ਸੌਖੇ ਨੇ। ਪ੍ਰੋਬਲਮ ਕੀ ਹੈ ਕਿ ਆਪਾਂ ਬਾਹਰ ਨਿਕਲੇ ਹੀ ਨਹੀਂ। ਆਪਣੇ ਲੋਕ ਸੌਖੇ ਨੇ, ਆਪਣੇ ਲੋਕ ਦੋ ਸੌ ਪੰਜ ਸੌ ਦਾ ਪੀਜ਼ਾ ਆਰਾਮ ਨਾਲ ਖਾ ਲੈਂਦੇ ਨੇ। ਇਹੀ ਰੀਜ਼ਨ ਹੈ ਕਿ ਸਨੈਕਰ ਵਰਗਾ ਬ੍ਰਾਂਡ, ਜਿਹੜਾ ਪੰਜਾਬੀ ਬੰਦਿਆਂ ਦਾ ਬ੍ਰਾਂਡ ਹੈ, ਉਹ ਕਿਸ ਲੈਵਲ 'ਤੇ ਚੱਲ ਗਿਆ। ਚੰਡੀਗੜ੍ਹ ਦਾ ਹੀ ਬੰਦਾ ਹੈ ਜਿਹੜਾ I T professional ਸੀ, ਲਾ ਪੀਨੋ ਪੀਜ਼ਾ ਹੈ ਤੇ ਐਂਡਲੈਸ ਨੰਬਰ ਆਫ ਆਊਟਲੈਟਸ ਨੇ ਜਿਹੜੇ ਉਹਨਾਂ ਦੇ ਥਰੂ ਆਊਟ ਹੈ। ਨਵਾਂ ਬ੍ਰਾਂਡ ਹੈ ਚਾਏ ਚੂਰੀ, ਬਹੁਤ ਨਵਾਂ ਬ੍ਰਾਂਡ ਹੈ, ਪਰ ਤੁਸੀਂ ਉਹਦੀ ਵੀ ਦੇਖੋਗੇ ਕਿਵੇਂ ਉਹ ਗਰੋ ਕਰ ਰਹੇ ਨੇ। ਤੇ ਇੱਦਾਂ ਦੇ ਪੰਜਾਬ ਬਿਲਟ ਜਦੋਂ ਬ੍ਰਾਂਡਸ ਉੱਠਣਗੇ ਤਾਂ ਜਿਹੜੀਆਂ ਚੀਜ਼ਾਂ ਨੇ ਉਹ ਬਹੁਤ ਜ਼ਿਆਦਾ ਉੱਪਰਲੇ ਲੈਵਲ 'ਤੇ ਜਾਣਗੀਆਂ। ਹੁਣ ਉਸ ਤੋਂ ਬਾਅਦ ਜਿਹੜੀ ਤੀਸਰੀ ਓਪਰਚੁਨਿਟੀ ਪੰਜਾਬ ਕੋਲ ਹੈ, ਉਹ ਹੈ I T industry ਦੇ ਵਿੱਚ, ਕਿਉਂਕਿ ਪੰਜਾਬੀਆਂ ਦੇ ਬੱਚੇ ਆ ਜਿਹੜੇ ਉਹ ਪੜ੍ਹੇ ਲਿਖੇ ਨੇ, ਮੋਸਟਲੀ ਬੱਚਿਆਂ ਨੇ ਬੀਟੈਕ ਵੀ ਕੀਤੀ ਹੋਈ ਹੈ। ਅੱਛਾ, ਮੋਬਾਈਲ ਟੈਕ ਇਹ ਇਹਨਾਂ ਕੋਲ ਐਕਸੈਸ ਹੈ, ਰਾਈਟ, ਪੈਸੇ 'ਚ ਵੀ ਬੰਦੇ ਹੈਗੇ ਨੇ, ਉਹਦੇ ਕਰਕੇ I T industry 'ਚ ਬੰਦੇ ਬਹੁਤ ਜ਼ਿਆਦਾ ਕਮਾ ਸਕਦੇ ਨੇ। ਸਾਡੇ ਕੋਲ ਬਹੁਤ ਐਗਜ਼ਾਮਪਲਸ ਹੈ। ਈਵਨ ਮੈਂ ਖੁਦ I T 'ਚ ਕੰਮ ਕਰਦਾ ਤੇ ਮੈਂ ਇਹ ਪੂਰੇ ਕੌਨਫੀਡੈਂਸ ਨਾਲ ਕਹਿ ਸਕਦਾ ਕਿ ਜੇ ਮੈਨੂੰ ਅੱਜ ਕੋਈ ਆਫਰ ਕਰੇ ਕਿ ਵੀਰੇ ਪੰਜਾਬ ਛੱਡ ਕੇ ਬਾਹਰ ਜਾ, ਮੈਂ ਨਹੀਂ ਜਾਊਂਗਾ। ਤੇ ਸਾਡੇ ਕੋਲ ਉੱਦਾਂ ਦੀਆਂ ਐਗਜ਼ਾਮਪਲਸ ਹੈ ਜਿੱਥੇ ਸਰਕਾਰੀ ਸਕੂਲ ਦਾ ਪੜ੍ਹਿਆ ਹੋਇਆ ਬੱਚਾ ਅੱਜ ਵਰਕ ਫਰੋਮ ਹੋਮ ਕਰ ਰਿਹਾ ਹੈ, ਲੱਖ ਸਵਾ ਲੱਖ ਸੈਲਰੀ ਲੈ ਰਿਹਾ ਤੇ ਉਹਦਾ ਖਰਚਾ ਕੀ ਹੋਊ ਪਿੰਡ ਰਹਿ ਕੇ, ਤੁਸੀਂ ਆਪ ਦੇਖੋ, ਤੇ ਉਹ ਵੀ ਸਿਰਫ ਤਿੰਨ ਚਾਰ ਸਾਲ ਦੇ, ਪੰਜ ਸਾਲ ਦੇ ਐਕਸਪੀਰੀਅੰਸ ਦੇ ਨਾਲ। ਹੋਰ ਇੱਦਾਂ ਦੀਆਂ ਬਹੁਤ ਕਹਾਣੀਆਂ ਨੇ ਜਿਨ੍ਹਾਂ ਬੰਦਿਆਂ ਨੇ ਸੱਤ ਹਜ਼ਾਰ ਤੋਂ ਸ਼ੁਰੂ ਕੀਤਾ ਸੀ ਤੇ ਅੱਜ ਅੱਸੀ ਅੱਸੀ ਨੱਬੇ ਨੱਬੇ ਹਜ਼ਾਰ ਰੁਪਏ ਲਈ ਜਾਂਦੇ ਆ ਚਾਰ ਚਾਰ ਪੰਜ ਪੰਜ ਸਾਲਾਂ ਬਾਅਦ, ਤੇ ਹਰ ਸਾਲ ਵੀਹ ਤੋਂ ਤੀਹ ਪਰਸੈਂਟ ਦੀ ਗਰੋਥ ਤਾਂ ਆਰਾਮ ਨਾਲ ਹੈ ਜਿਹੜਾ ਬੰਦਾ ਉਹ ਇੰਡਸਟਰੀ 'ਚ ਕਰ ਰਿਹਾ। ਤੇ ਇਸ ਇੰਡਸਟਰੀ ਵੱਲ ਧਿਆਨ ਕਿਉਂ ਨਹੀਂ ਦਿੱਤਾ ਜਾ ਰਿਹਾ, ਮੈਨੂੰ ਨਹੀਂ ਪਤਾ। ਹੁਣ ਅਖੀਰ ਗੱਲ, ਪੰਜਾਬ ਰਹਿਣਾ ਚਾਹੀਦਾ, ਪੰਜਾਬ ਨਹੀਂ ਰਹਿਣਾ ਚਾਹੀਦਾ, ਬਾਹਰ ਜਾਣਾ ਮਾੜਾ ਹੈ, ਬਾਹਰ ਜਾਣਾ ਚੰਗਾ ਹੈ। ਤਾਂ ਮੈਂ ਇੱਥੇ ਹੀ ਇਹਨੂੰ ਸਮ ਅਪ ਕਰੂੰਗਾ ਕਿ ਬਾਹਰ ਜਾਣਾ ਮਾੜਾ ਨਹੀਂ ਹੈ। ਈਵਨ ਆਪਣੇ ਲਈ ਚੰਗਾ ਹੋਇਆ ਕਿ ਆਪਣੇ ਵੱਡੇ ਭੈਣ ਭਰਾ, ਆਪਣੇ ਰਿਲੇਟਿਵਸ ਬਾਹਰ ਗਏ, ਆਪਣਾ ਨੈਟਵਰਕ ਬਹੁਤ ਵੱਡਾ ਬਣ ਗਿਆ, ਆਪਾਂ ਨੂੰ ਐਕਸਪੋਜ਼ਰ ਬਹੁਤ ਵੱਡਾ ਹੋ ਗਿਆ। ਇਹਦੇ ਕਰਕੇ ਪੰਜਾਬੀ ਮਿਊਜ਼ਿਕ ਇੰਡਸਟਰੀ ਇੰਨਾ ਬੂਮ ਕਿਉਂ ਕਰ ਪਾਈ? ਕਿਉਂਕਿ ਇੰਟਰਨੈਸ਼ਨਲੀ ਆਪਣੇ ਬੰਦੇ ਬੈਠੇ ਸੀ, ਆਪਣੇ ਬੰਦੇ ਫੈਲੇ ਹੋਏ ਸੀ। ਪਰ ਨਾਲ ਦੀ ਨਾਲ ਆਪਣੀਆਂ ਰੂਟਸ ਨੂੰ ਯਾਦ ਰੱਖਣਾ ਬਹੁਤ ਜ਼ਰੂਰੀ ਹੈ। ਹਾਂ, ਇਹ ਗੱਲ ਕਈਆਂ ਨੂੰ ਚੁਭੂ, ਪਰ ਤੁਹਾਨੂੰ ਤੁਹਾਡੇ ਪਿੰਡ ਨਾਲ ਮੋਹ ਹੈ, ਸ਼ਾਇਦ ਤੁਹਾਡੀ ਤੀਜੀ ਪੀੜ੍ਹੀ ਨੂੰ ਨਹੀਂ ਹੋਊਗਾ ਤੇ ਸ਼ਾਇਦ ਉਹ ਇੱਥੇ ਸਿਰਫ ਤੁਹਾਡੀਆਂ ਜ਼ਮੀਨਾਂ ਵੇਚਣ ਹੀ ਆਉਣਗੇ। ਤਾਂ ਉਹਦੇ ਲਈ ਕਰਨਾ ਕੀ ਚਾਹੀਦਾ? ਜਿਹੜੇ ਬੰਦੇ ਬਾਹਰ ਨੇ, ਮੈਂ ਉਹਨਾਂ ਨੂੰ ਹਾਈਲੀ ਰਿਕਮੈਂਡ ਕਰੂੰਗਾ, ਪੰਜਾਬ ਦੇ ਵਿੱਚ ਇਨਵੈਸਟ ਕਰੋ। ਪੰਜਾਬ 'ਚ ਆਪਦਾ ਕੋਈ ਚਾਚੇ ਦਾ, ਆਪਦਾ ਕੋਈ ਦੋਸਤ ਚੱਕ ਕੇ ਕੋਈ ਕੰਮ ਚਲਾਓ। ਜਦੋਂ ਕੰਮ ਚਲਾਓਗੇ, ਤੁਹਾਡਾ ਗੇੜਾ ਵੱਜੂਗਾ, ਤੁਹਾਡੇ ਇੱਧਰ ਇਨਕਮ ਹੋਊਗੀ, ਤੁਸੀਂ ਉੱਧਰ ਇੰਟਰਸਟ ਉਹਦਾ ਬਣੂ, ਕਿਉਂਕਿ ਤੁਸੀਂ ਦੁਨੀਆ ਦੇਖ ਲਈ। ਜਦੋਂ ਤੁਸੀਂ ਦੁਨੀਆ ਦੇਖ ਲਈ ਤਾਂ ਤੁਹਾਨੂੰ ਪਤਾ ਹੈ ਬਾਹਰ ਕੀ ਚੱਲਦਾ, ਰਾਈਟ? ਉਹ ਦੇਸ਼ ਆਪਣੇ ਦੇਸ਼ ਤੋਂ ਦਸ ਸਾਲ ਅੱਗੇ ਨੇ, ਤੇ ਜੇ ਦਸ ਸਾਲ ਅੱਗੇ ਨੇ ਤਾਂ ਤੁਸੀਂ ਉਹ ਐਕਸਪੀਰੀਅੰਸ ਨੂੰ ਇੰਡੀਆ ਦੇ ਵਿੱਚ ਯੂਜ਼ ਕਰੋ। ਬੱਚਿਆਂ ਲਈ, ਨਵਿਆਂ ਲਈ ਮੇਰੀ ਇਹ ਸਲਾਹ ਹੈ ਕਿ ਆਪਾਂ ਨੂੰ ਆਪਦਾ ਪਤਾ ਹੀ ਹੁੰਦਾ ਕਿ ਆਪਾਂ ਕਿੰਨੇ ਕੁ ਪਾਣੀ 'ਚ ਹੈ, ਰਾਈਟ? ਕਹਿੰਦੇ ਹੁੰਦੇ ਆ ਲੋਕਾਂ ਦੇ ਧੀ ਪੁੱਤ ਸਿਆਣੇ ਹੁੰਦੇ ਆ, ਤੁਸੀਂ ਆਪ ਸਿਆਣੇ ਹੋ। ਤਾਂ ਜੇ ਤੁਹਾਨੂੰ ਪਤਾ ਹੈ ਕਿ ਯਾਰ ਮੈਂ ਜ਼ਿਆਦਾ ਦਿਮਾਗ ਵਾਲਾ ਕੰਮ ਕਰ ਹੀ ਨਹੀਂ ਸਕਦਾ, ਬਾਹਰ ਚੱਲ ਜਾਓ। ਨਹੀਂ, ਟਰਾਈ ਕਰੋ ਪਹਿਲਾਂ ਇੱਥੇ ਇੰਡੀਆ 'ਚ ਕੁਛ ਕਰਨ ਦੀ, ਸਾਲ ਦੋ ਸਾਲ ਦੇ ਕੇ ਦੇਖੋ, ਹੱਥ ਪੈਰ ਮਾਰ ਕੇ ਦੇਖੋ। ਕਿਉਂ? ਕਿਉਂਕਿ ਆਪਣਾ ਸੋਸ਼ਲ ਸਟਰਕਚਰ ਬਹੁਤ ਸਟਰੋਂਗ ਹੈ। ਇਹ ਮੇਰਾ ਮੰਨਣਾ ਹੈ ਕਿ ਮੈਂਟਲੀ ਥੋੜ੍ਹਾ ਜਿਹਾ ਤੁਹਾਨੂੰ ਪੀਸ ਰਹੂਗਾ, ਮੈਂਟਲੀ ਥੋੜ੍ਹੇ ਸੌਖੇ ਰਹੋਗੇ ਜੇ ਇੱਥੇ ਕੁਛ ਐਸਟੈਬਲਿਸ਼ ਕਰੋਗੇ। ਕੰਮ ਉਹ ਕਰ ਲਓ ਨਹੀਂ ਜਿਹਦੇ ਨਾਲ ਤੁਸੀਂ ਇੱਥੇ ਵੀ ਰਹੋ ਤੇ ਬਾਹਰ ਵੀ ਤੁਹਾਡੀਆਂ ਜੜ੍ਹਾਂ ਜਿਹੜੀਆਂ ਉਹ ਫੈਲ ਸਕਣ। ਪੰਜਾਬ 'ਚ ਰਹਿ ਕੇ ਕਿਹੜੀਆਂ-ਕਿਹੜੀਆਂ ਓਪਰਚੁਨਿਟੀਜ਼ ਨੇ, I T 'ਚ ਪਾਰਟਿਕੂਲਰਲੀ ਕਿਵੇਂ ਸ਼ੁਰੂ ਕਰ ਸਕਦੇ ਹੋ, ਮੈਂ ਨੀਚੇ ਫਾਰਮ ਦਿੱਤਾ, ਤੁਸੀਂ ਅਟੈਚ ਕਰੋ, ਉਹਦੇ 'ਚ ਆਪਦੀਆਂ ਡਿਟੇਲਸ ਭਰੋ। ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰਿਓ। ਸਬਸਕ੍ਰਾਈਬ ਦਾ ਬਟਨ ਹੈ, ਬਹੁਤ ਬੰਦੇ ਆ ਉਹ ਆਪਾਂ ਨੂੰ ਪ੍ਰੈਸ ਨਹੀਂ ਕਰਦੇ, ਸਬਸਕ੍ਰਾਈਬ ਦਾ ਬਟਨ ਪ੍ਰੈਸ ਕਰਿਓ। ਕਮੈਂਟ ਕਰਕੇ ਆਪਦੀ ਰਾਏ ਜ਼ਰੂਰ ਦੱਸਿਓ। ਮੈਂ ਉਹਦੇ ਸੋਸ਼ਲ ਮੀਡੀਆ ਹੈਂਡਲ ਵੀ ਨੀਚੇ ਲਿੰਕ ਕੀਤੇ ਨੇ, ਕਨੈਕਟ ਜ਼ਰੂਰ ਕਰਿਓ। ਅਸੀਂ ਉੱਥੇ ਰੋਜ਼ ਨਾ ਰੋਜ਼ ਕੁਝ ਨਾ ਕੁਝ ਪ੍ਰੋਡਕਟਿਵ ਕੰਟੈਂਟ ਆ ਜਿਹੜਾ ਉਹ ਪਾਉਂਦੇ ਰਹੇ ਹਾਂ। ਵੀਡੀਓ ਚੰਗੀ ਲੱਗੀ ਸਾਨੂੰ ਦੱਸਿਓ ਜ਼ਰੂਰ। ਅਗਲੀ ਵਾਰ ਫੇਰ ਮਿਲਾਂਗੇ ਕੋਈ ਚੱਜ ਦੀ ਵੀਡੀਓ ਤੁਹਾਡੇ ਨਾਲ ਲੈ ਕੇ, ਜਿਹੜੇ ਤੁਹਾਨੂੰ ਹੋਰ ਅਵੇਅਰ, ਹੋਰ ਅਵੋਕ ਕਰੇ। ਤਦ ਤੱਕ ਲਈ ਸਾਰਿਆਂ ਨੂੰ ਚੜ੍ਹਦੀ ਕਲਾ।